ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲਿਆਇਆ ਹੋਇਆ ਜੀ Bhandari car bazar bhogpur ਖੜੇ ਆਪਾਂ ਤੇ ਗੱਡੀਆਂ ਤੁਹਾਨੂੰ ਦਿਖਾਉਣੀਆਂ ਨੇ ਅੱਜ ਦੀ ਵੀਡੀਓ ਦੇ ਵਿੱਚ ਥਾਰਾਂ, ਤੇ ਜਿਹੜੀ ਨਵੀਂ ਥਾਰ ਆਈ ਆ ਅਪਡੇਟ ਹੋ ਕੇ ਉਹ ਥਾਰ ਵੀ ਖੜੀ ਆ। ਤੇ ਗੋਲਡੀ ਭਾਜੀ ਨਾਲ ਮਿਲਦੇ ਆ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਮੇਰੇ ਵੀਰਾਂ ਜੀ।
ਤੇ ਭਾਜੀ ਥਾਰਾਂ ਦਿਖਾਉਣੀਆਂ ਨੇ ਅੱਜ ਆਪਾਂ ਵੀਰਾਂ ਨੂੰ,
ਥਾਰਾਂ ਜਿੰਨੀਆਂ ਕਹੋ ਮਹਾਰਾਜ।
ਤੇ ਆਹ ਨਵੀਂ ਸ਼ੇਪ ਵਾਲੀ ਆ ਗਈ,
ਬਿਲਕੁਲ ਨਵੀਂ ਸ਼ੇਪ ਵੀ ਆ ਗਈ ਜੀ।
ਜਿਹੜੀ ਹੁਣ ਅਪਡੇਟ ਹੋ ਕੇ ਆਈ ਆ।
ਹਾਂਜੀ, ਇਹਦੇ 'ਚ ਬਾਰਾਂ ਚੇਂਜਿੰਗ ਆ ਗਈਆਂ ਜੀ।
ਬਾਰਾਂ ਚੇਂਜਿੰਗ, ਮਾੜਾ ਜਿਹਾ ਆਪਾਂ ਦਿਖਾ ਵੀ ਦਿੰਦੇ ਆ ਕੀ ਕੀ ਚੇਂਜ ਆਇਆ ਨਾ, ਦੱਸੋ ਜੀ।
ਬਾਰਾਂ ਚੇਂਜਿੰਗ। ਬਿਲਕੁਲ ਬਿਲਕੁਲ ਸਰ। ਇਹ ਜਿੱਦਾਂ ਫਰੰਟ ਇਹਦਾ ਬੰਪਰ ਚੇਂਜ ਹੋ ਗਿਆ ਜੀ, ਠੀਕ ਹੈ ਜੀ।
ਹਾਂਜੀ ਹਾਂ,
ਔਰ ਉਸ ਤੋਂ ਬਾਅਦ ਆ ਜਾਓ ਜੀ ਅੰਦਰ ਹੁਣ।
ਲੈ ਜਾ।
ਸਭ ਤੋਂ ਮੇਨ ਸੀਗਾ ਜੀ ਜਿੱਦਾਂ ਦਰਵਾਜ਼ੇ ਆਪਾਂ ਨੂੰ ਉੱਥੋਂ ਅੱਗੇ ਅਪ ਡਾਊਨ ਕਰਨੇ ਪੈਂਦੇ ਸ਼ੀਸ਼ੇ, ਹੁਣ ਇਹ ਵੀ ਬਟਨ ਇੱਥੇ ਆ ਗਏ।
ਹਾਂ, ਬਟਨ ਨਾਲ ਹੀ ਦੇਤੇ, ਜੀ।
ਠੀਕ ਹੈ ਜੀ। ਇੱਥੇ ਬਟਨ ਦੇ ਤੇ ਇੱਥੋਂ ਸਾਈਡ ਗਲਾਸ ਦਾ ਵੀ ਨਾਲ ਹੀ ਦਿੱਤਾ, ਅਪ ਡਾਊਨ ਸਾਈਡ ਗਲਾਸ ਵੀ ਇੱਥੋਂ ਆ ਗਿਆ ਜੀ।
ਠੀਕ ਹੈ। ਹੂੰ
ਉਸ ਤੋਂ ਬਾਅਦ ਆਪਾਂ ਨੂੰ ਕਈ ਵਾਰੀ ਸਾਡੇ ਮੰਨ ਲਓ ਬੰਦਾ ਕੋਈ ਬਜ਼ੁਰਗ ਆਪਣੇ ਬੈਠਣਾ ਹੁੰਦਾ ਸੀ ਤੇ ਉਹਨੂੰ ਦਿੱਕਤ ਆਉਂਦੀ ਸੀ ਇਹਨੂੰ ਚੜ੍ਹਨ ਵਾਸਤੇ, ਉਹਦੇ ਵਾਸਤੇ ਵੀ ਦੇਖੋ ਬਹੁਤ ਵਧੀਆ ਹੈਂਡਲ ਲਗਾਤਾ।
ਹਾਂਜੀ, ਹਾਂ ਬਿਲਕੁਲ।
ਫਿਰ ਉਸ ਤੋਂ ਬਾਅਦ ਸਟੀਅਰਿੰਗ ਚੇਂਜ ਹੋ ਗਿਆ ਜੀ, ਪੂਰਾ ਨਵੀਂ ਗੱਡੀ ਵਾਲਾ ਲਾਤਾ।
ਸਟੀਅਰਿੰਗ ਨਵੀਂ ਗੱਡੀ ਵਾਲਾ ਦਿੱਤਾ, ਹਾਂ
ਫਿਰ ਇਹਦੇ ਵਿੱਚ ਡੀਜ਼ਲ ਦਾ ਟੈਂਕ ਅੱਗੇ ਆਪਾਂ ਨੂੰ ਗੱਡੀ ਬੰਦ ਕਰਕੇ ਚਾਬੀ ਫੜਾਉਣੀ ਪੈਂਦੀ ਪੰਪ ਵਾਲੇ ਨੂੰ, ਉਹ ਵੀ ਬੰਦ ਹੋ ਗਿਆ ਜੀ।
ਹਾਂ,
ਹੁਣ ਇੱਥੋਂ ਹੀ ਬਟਨ ਲੱਗ ਗਿਆ,
ਹੁਣ ਬਟਨ ਦਿੱਤਾ ਬਾਈ, ਤਾਂ ਅੰਦਰ ਬੈਠੇ ਹੀ ਢੱਕਣ ਖੋਲ ਸਕਦੇ ਹੋ ਤੁਸੀਂ।
ਅੰਦਰ ਬੈਠੇ ਜੀ, ਠੀਕ ਆ। ਫਿਰ ਉਸ ਤੋਂ ਬਾਅਦ ਦੇਖੋ ਸਕਰੀਨ ਲਾਤੀ ਇਹਨਾਂ ਟੱਚ ਵਾਲੀ,
ਸਕਰੀਨ ਥਾਰ ਰੌਕਸ ਵਾਲੀ ਲਾਤੀ ਨਾ ਬਾਈ
ਬਿਲਕੁਲ ਉਹ ਲਾਤੀ ਜੀ। ਫਿਰ ਉਸ ਤੋਂ ਬਾਅਦ ਜੀ ਆਰਮ ਰੈਸਟ ਆ ਗਿਆ। ਉਸ ਤੋਂ ਬਾਅਦ ਆ ਗਿਆ ਜੀ ਇਹਦਾ ਗੇਅਰ ਦਾ ਬਾਕਸ ਸਾਰਾ ਦਾ ਸਾਰਾ ਚੇਂਜ ਹੋ ਗਿਆ।
ਇਹ ਭਾਈ, ਸਾਰਾ ਥਾਰ ਰੌਕਸ ਵਾਲੀ ਲਾਤਾ।
ਬਿਲਕੁਲ ਸਾਰਾ ਸਾਰਾ ਰੌਕਸ ਵਾਲਾ ਲਾਤਾ ਜੀ ਇਹਨਾਂ ਨੇ, ਬਹੁਤ ਵਧੀਆ ਕਰਤਾ।
ਹੂੰ
ਕੋਈ ਗਲਾਸ ਰੱਖਣਾ ਜਾਂ ਕੋਈ ਸਮਾਨ ਰੱਖਣਾ ਇਹਦੇ ਵਿੱਚ ਬਹੁਤ ਵਧੀਆ ਲੱਗ ਗਿਆ।
ਮਤਲਬ ਆ ਭਾਜੀ ਡੈਸ਼ਬੋਰਡ ਵੀ ਥਾਰ ਰੌਕਸ ਵਾਲਾ ਹੀ ਆ
ਬਿਲਕੁਲ ਸਰ, ਡੈਸ਼ਬੋਰਡ ਆ ਗਿਆ, ਸਟੀਅਰਿੰਗ ਆ ਗਿਆ, ਸਕਰੀਨ ਆ ਗਈ, ਅੰਦਰੋਂ ਢੱਕਣ ਆ ਗਿਆ ਤੇਲ ਦਾ, ਫਿਰ ਆਰਮ ਰੈਸਟ ਆ ਗਿਆ, ਠੀਕ ਹੈ ਜੀ, ਗੇਅਰ ਬਾਕਸ ਆ ਗਿਆ,
ਹੂੰ ਹੂੰ ਤੇ ਪਿੱਛੇ ਪਿਛਲੀ ਸੀਟ ਤੇ ਮੈਨੂੰ ਲੱਗਦਾ ਇਹਨਾਂ ਨੇ ਉਹ ਵੀ ਦਿੱਤਾ, ਏਸੀ ਵਾਲਾ ਵੈਂਟ ਵੀ ਦਿੱਤਾ, ਹਾਂ,
ਉਹ ਵੀ ਆ ਗਿਆ, ਉਹ ਇਹਦੇ ਨਾਲ ਹੀ ਆ ਗਿਆ ਜੀ। ਡੈਸ਼ਬੋਰਡ ਦੇ ਇਹਦੇ ਨਾਲ ਹੀ, ਗੇਅਰ ਡੈਸ਼ਬੋਰਡ ਦੇ ਨਾਲ ਹੀ ਆ ਗਿਆ।
ਅੱਗੇ ਪਿੱਛੇ ਵਾਲੇ ਬੰਦੇ ਗਰਮੀ 'ਚ ਮਰੀ ਜਾਂਦੇ ਸੀ।
ਹੁਣ ਤੋਂ ਬਾਅਦ ਇਹਦਾ ਬੈਕ ਕੈਮਰਾ ਵੀ ਆ ਗਿਆ।
ਬੈਕ ਕੈਮਰਾ ਵੀ ਆ ਗਿਆ।
ਆ ਦੇਖੋ ਰੌਕਸ ਦੇ ਵਿੱਚ ਜੋ ਸੀਗਾ ਉਹ ਬੈਕ ਕੈਮਰਾ ਵੀ ਆ ਗਿਆ।
ਹੂੰ ਹਾਂ, ਉਹ ਲਵਾਉਣਾ ਪੈਂਦਾ ਸੀ ਬਾਅਦ ਚੋਂ।
ਅੱਗੇ ਸੀਗਾ ਕੈਮਰਾ ਇੱਥੇ ਲੱਗਦਾ ਸੀ, ਹੁਣ ਕੈਮਰਾ ਉਹ ਲਵਾਉਣਾ ਪੈਂਦਾ ਸੀ, ਆਫਟਰ ਮਾਰਕੀਟ ਕਰਨਾ ਪੈਂਦਾ ਸੀ, ਇਹਦੇ ਵਿੱਚ ਹੀ ਆ ਗਿਆ।
ਹਾਂ, ਲਓ ਜੀ, ਆ ਨਿੱਕੀਆਂ ਨਿੱਕੀਆਂ ਚੇਂਜਸ ਕੀਤੀਆਂ ਨੇ, ਪਰ ਕੰਪਲਸਰੀ ਚੀਜ਼ਾਂ ਸੀ।
ਇਹ ਜ਼ਰੂਰੀ ਕੰਪਲਸਰੀ ਚੀਜ਼ਾਂ ਸੀਗੀਆਂ ਜਿਹੜੀਆਂ ਇਹਨਾਂ ਨੇ ਇਸ ਕਾਰ ਦੇ ਵਿੱਚ ਐਡ ਕਰ ਦਿੱਤੀਆਂ।
ਹੂੰ ਮਤਲਬ ਭਾਜੀ ਸੋਚਣ ਵਾਲੀ ਗੱਲ ਆ, ਇੰਨੇ ਪੈਸੇ ਲਾ ਕੇ ਬੰਦੇ ਨੂੰ ਤੇਲ ਪਵਾਉਣ ਲਈ ਚਾਬੀ ਕੱਢ ਕੇ ਥੱਲੇ ਉਤਰਨਾ ਪੈਂਦਾ ਸੀ।
ਮੈਂ ਕਿਹਾ ਜੀ ਮਹਿੰਦਰਾ ਪਹਿਲਾਂ ਚੀਜ਼ ਭੇਜਦਾ, ਫਿਰ ਉਹ ਪੰਜ ਛੇ ਮਹੀਨੇ ਜਦੋਂ ਕਾਰ ਮਾਰਕੀਟ 'ਚ ਚਲੀ ਜਾਂਦੀ ਹੈ ਨਾ, ਫਿਰ ਉਸ ਤੋਂ ਬਾਅਦ ਜਿੱਦਾਂ ਨਾ ਕੋਈ ਬੰਦਾ ਭੇਜੀਦਾ ਵੀ ਦੇਖ ਵੀ ਕਾਕਾ ਇਹਦੇ ਉੱਤੇ ਕਿਹੜੀ ਕਿਹੜੀ ਚੀਜ਼ ਦੀ ਕਮੀ ਆ ਜਿਹੜੀ ਕਿ ਲੋਕੀ ਆਪਣੇ ਕੋਲੋਂ ਲਵਾ ਰਹੇ ਆ, ਤੇ ਉਹ ਆਉਂਦੇ ਟਾਈਮ 'ਚ ਅਗਲੇ ਸਾਲ ਨਾਲ ਹੀ ਚੇਂਜ ਕੱਢ ਦਿੰਦੇ ਕਮੀਆਂ ਸਾਰੀਆਂ।
ਹਾਂ, ਹੂੰ ਕਮੀਆਂ, ਹਾਂ, ਉਹ ਫਿਰ ਕੱਢਦੇ ਆ ਕਮੀਆਂ। ਹਾਂ ਜੀ ਜੀ ਜੀ। ਲਓ ਜੀ, ਇਹ ਥਾਰ ਵੀ ਤੁਹਾਨੂੰ ਮਿਲ ਜੂਗੀ ਨਵੀਂ।
ਇਹ ਆ ਵੀ ਜੋ ਮਿਲ ਜੂ ਜੀ, ਔਰ ਸੇਮ ਡੇ ਹੀ ਦਵਾਂਗੇ, ਤੁਹਾਡੇ ਨਾਂ ਦੀ ਬਿਲਿੰਗ ਦਵਾਂਗੇ।
ਠੀਕ ਹੈ। ਹੂੰ
ਜੇ ਬੈਂਕ ਤੋਂ ਵੀ ਕਿਸੇ ਵੀਰ ਨੇ ਸਰਕਾਰੀ ਬੈਂਕ ਤੋਂ ਲੋਨ ਕਰਾਉਣਾ ਉਹ ਵੀ ਕਰਾ ਕੇ ਦੇਵਾਂਗੇ।
ਠੀਕ ਹੈ ਜੀ। ਸਰਕਾਰੀ ਬੈਂਕ ਵਾਲਾ ਲੋਨ ਵੀ ਆ ਗਿਆ ਬਾਈ ਜੀ, ਪਿਛਲੀਆਂ ਵੀਡੀਓ 'ਚ ਤੁਸੀਂ ਦੇਖ ਹੀ ਲਿਆ ਹੋਊਗਾ। ਇੱਕ ਵਾਰ ਭਾਜੀ ਆਪਾਂ ਇਹ 'ਚ ਵੀ ਦੱਸ ਦਈਏ।
ਬਿਲਕੁਲ ਜੀ, ਸਰਕਾਰੀ ਬੈਂਕ ਤੋਂ ਅਗਰ ਮੇਰੇ ਵੀਰ ਲੋਨ ਕਰਾਉਣਾ ਚਾਹੁੰਦੇ ਆ, ਸਿਰਫ ਚਾਰ ਤੋਂ ਸਾਢੇ ਚਾਰ ਹਜ਼ਾਰ ਰੁਪਇਆ ਵਿਆਜ ਲੱਗੂਗਾ।
ਹੂੰ
ਯਾਨੀ ਇੱਕ ਸਾਲ ਦਾ ਇੱਕ ਲੱਖ ਰੁਪਏ ਨੂੰ ਸਿਰਫ ਚਾਰ ਹਜ਼ਾਰ ਵੀ ਵਿਆਜ ਲੱਗ ਸਕਦਾ ਤੇ ਪੰਤਾਲੀ ਸੌ ਵੀ ਲੱਗ ਸਕਦਾ, ਉਹ ਤੁਹਾਡੇ ਪੇਪਰਾਂ ਤੇ ਡਿਪੈਂਡ ਆ।
ਪੰਤਾਲੀ ਸੌ ਵੀ ਲੱਗ ਸਕਦਾ। ਠੀਕ ਹੈ ਜੀ।
ਹਾਂਜੀ,
ਤੇ ਜੇ ਪੁਰਾਣੀ ਗੱਡੀ ਲੈਂਦੇ ਆ?
ਉਹਦੇ ਤੇ ਲੱਗੂਗਾ ਜੀ ਇੱਕ ਲੱਖ ਰੁਪਏ ਨੂੰ ਇੱਕ ਸਾਲ ਦਾ ਛੇ ਹਜ਼ਾਰ ਤੋਂ ਪੈਂਹਠ ਸੌ ਰੁਪਏ।
ਛੇ ਹਜ਼ਾਰ ਤੋਂ ਪੈਂਹਠ ਸੌ, ਯਾਨੀ ਕਿ ਵਿਆਜ ਦਰ ਬਹੁਤ ਘੱਟ ਗਈ ਸਰਕਾਰੀ ਬੈਂਕਾਂ ਦਾ।
ਇਹ ਸਿਰਫ ਸਰਕਾਰੀ ਬੈਂਕਾਂ ਦਾ, ਯਾਨੀ ਜੇ ਤੁਹਾਡੇ ਸਿਬਲ ਸਕੋਰ ਵਧੀਆ, ਤੁਸੀਂ ਆਈਟੀਆਰ ਭਰਦੇ ਆ ਜਾਂ ਸਰਕਾਰੀ EMPLOYEE ਆ, ਇਹ ਉਹਨਾਂ ਵਾਸਤੇ ਆਫਰ ਆ।
ਹੂੰ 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 ਉਹਨਾਂ ਵਾਸਤੇ ਆ। ਠੀਕ ਹੈ ਜੀ।
ਕਿਉਂਕਿ ਕਈ ਵਾਰੀ ਹਰ ਵੀਰ ਕਹਿੰਦੇ ਤੁਸੀਂ ਵੀਡੀਓ ਪਾਤੀ, ਸਾਨੂੰ ਕਿਉਂ ਨਹੀਂ ਕਰਕੇ ਦੇ ਰਹੇ?
ਹੂੰ
ਤੁਸੀਂ ਆਈਟੀਆਰ ਭਰਦੇ ਆ, ਤੁਹਾਨੂੰ ਕੋਈ ਨਾ ਨਹੀਂ।
ਹੂੰ
ਸਰਕਾਰੀ ਬੈਂਕ ਪਹਿਲਾਂ ਆਈਟੀਆਰ ਹੀ ਲੈਂਦੀ ਆ, ਬਾਕੀ ਪੇਪਰ ਬਾਅਦ ਚੱਕਦੀ ਆ।
ਬਿਲਕੁਲ ਜੀ।
ਇਸ ਕਰਕੇ ਉਹ ਮੇਰਾ ਵੀਰ ਦਾ ਇਤਰਾਜ਼ ਕਰਨ ਵੀ ਸਾਨੂੰ ਸਰਕਾਰੀ ਬੈਂਕ ਤੋਂ ਕਿਉਂ ਨਹੀਂ ਕਰਦੇ।
ਹੂੰ
ਇਹ ਆਈਟੀਆਰ ਭਰਦੇ ਆ ਤੇ ਸਰਕਾਰੀ EMPLOYEE ਹੋਏ ਤੇ ਤੁਹਾਨੂੰ ਹੰਡਰਡ ਪਰਸੈਂਟ ਲੋਨ ਕਰਾਂਗੇ ਕਰਾਂਗੇ, ਸਰਕਾਰੀ ਬੈਂਕ ਤੋਂ ਹੀ ਕਰਕੇ ਦਵਾਂਗੇ।
ਠੀਕ ਹੈ ਭਾਜੀ। ਜੀ। ਤੇ ਫਿਰ ਆਹ ਥਾਰ ਦਿਖਾਈਏ ਆਪਾਂ ਗ੍ਰੇ ਕਲਰ ਦੇ ਵਿੱਚ।
ਆਓ ਜੀ ਆਓ, ਆਪਾਂ ਤੁਹਾਨੂੰ ਅੱਜ ਕਲਰ ਵੀ ਸਾਰੇ ਹੀ ਦੇ ਦਾਂਗੇ, ਚਿੱਟੀ ਵੀ, ਕਾਲੀ ਵੀ ਤੇ ਗ੍ਰੇ ਵੀ, ਤੇ ਨੰਬਰ ਵੀ ਸਾਰੇ ਪੰਜਾਬ ਦੇ ਤੇ ਘੱਟ ਚੱਲੀਆਂ ਕਰ ਦਵਾਂਗੇ।
ਲੈ ਮਿੱਤਰਾ, ਚਿੱਟੀ ਵੀ, ਕਾਲੀ ਵੀ, ਗ੍ਰੇ ਵੀ। ਹੂੰ ਠੀਕ ਹੈ ਜੀ।
ਠੀਕ ਹੈ ਜੀ। ਲਓ ਜੀ, ਨੰਬਰ ਦਿਖਾਓ ਪਹਿਲਾਂ ਜੀ, ਪੀ ਬੀ ਪਚਵੰਜਾ ਈ ਇਕਾਨਵੇਂ ਛਿਆਲੀ।
ਪਾਇਲ ਦਾ ਨੰਬਰ ਆ ਗਿਆ ਹੈ।
ਮੈਂ ਕਿਹਾ ਜੀ ਹੁਣ ਤੁਹਾਡੇ ਏਰੀਏ ਨੂੰ ਆਪਾਂ ਤੁਰ ਪਏ, ਕਿਉਂਕਿ ਸਾਡੇ ਵੀਰ ਹੁਣ ਉੱਧਰੋਂ ਵੀ ਕਾਫੀ ਆ ਰਹੇ ਆ, ਉਹ ਵੀ ਕਹਿੰਦੇ ਵੀ ਚਲੋ ਸਾਡੇ ਏਰੀਏ ਦਾ ਲੋਕਲ ਨੰਬਰ ਮਿਲ ਜੇ ਤੇ ਜ਼ਿਆਦਾ ਵਧੀਆ।
ਬਿਲਕੁਲ ਬਿਲਕੁਲ। ਬਾਕੀ ਮਾਲਵੇ ਤੋਂ ਬਹੁਤ ਆ ਰਹੇ ਆ ਬੰਦੇ ਜੀ।
ਹਾਂਜੀ, ਇਹ ਕਾਰ ਹੈਗੀ ਜੀ ਦੋ ਹਜ਼ਾਰ ਪੱਚੀ ਮਾਡਲ ਤੇ ਕਾਰ ਚੱਲੀ ਆ ਸਿਰਫ ਗਿਆਰਾਂ ਹਜ਼ਾਰ,
ਜੀ। ਪੱਚੀ ਮਾਡਲ, ਸਿਰਫ ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ।
ਠੀਕ ਹੈ।
ਔਰ ਕਾਰ ਨੂੰ ਘੱਟ ਤੋਂ ਘੱਟ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਦਾ ਸਮਾਨ ਲੱਗਾ ਆ।
ਹੂੰ ਠੀਕ ਹੈ ਜੀ।
ਠੀਕ ਹੈ ਜੀ। ਔਰ bumper to bumper car totally ਨਵੀਂ,
ਠੀਕ ਹੈ।
ਤਾਜੀ ਸਰਵਿਸ ਦਸ ਹਜ਼ਾਰ ਕਿਲੋਮੀਟਰ ਦੀ ਹੋ ਗਈ ਆ ਜੀ।
ਹੂੰ ਜੀ।
ਫਸਟ ਓਨਰ ਆ, ਫੋਰ ਬਾਈ ਟੂ ਆ ਜੀ।
ਹੂੰ
ਔਰ ਇਹ ਕਾਰ ਆਪਾਂ ਆਪਣੇ ਵੀਰਾਂ ਨੂੰ ਦੇ ਦਾਂਗੇ ਤੇਰਾਂ ਲੱਖ ਦਸ ਹਜ਼ਾਰ,
ਤੇਰਾਂ ਲੱਖ ਦਸ ਹਜ਼ਾਰ ਦੀ four by two manual diesel, ਪੱਚੀ ਮਾਡਲ ਤੇ ਸਿਰਫ ਗਿਆਰਾਂ ਹਜ਼ਾਰ ਚੱਲੀ।
ਕਿਉਂਕਿ ਇਸ ਟਾਈਮ ਜੇ ਤੁਸੀਂ ਨਵੀਂ ਕਾਰ ਵੀ ਇਹ ਵਾਲੀ ਵੀ ਲੈਂਦੇ ਆ, ਇਹ ਸਾਰਾ ਕੁਝ ਪਾ ਕੇ ਹੋਰ ਵੀ ਮਾੜੀ ਮੋਟੀ ਜੋ ਅਸੈਸਰੀ ਲੱਗੀ ਆ ਉਹ ਲਾ ਕੇ ਪੰਦਰਾਂ ਲੱਖ ਰੁਪਏ ਨੂੰ ਕਾਰ ਉਹ ਛੂਹ ਜਾਂਦੀ ਹੈ।
ਹੂੰ ਹੂੰ ਠੀਕ ਹੈ ਜੀ।
ਤੇ ਇਹਦੇ ਵਿੱਚ ਤੁਹਾਨੂੰ ਦੋ ਲੱਖ ਰੁਪਈਆ ਬਚਦਾ, ਸਿਰਫ ਇੱਕੋ ਸਰਵਿਸ ਹੋਈ ਕਾਰ ਮਿਲੂਗੀ।
ਹੂੰ ਇੱਕੋ ਸਰਵਿਸ ਹੋਈ ਕਾਰ, ਬਿਲਕੁਲ।
ਦੋ ਲੱਖ ਰੁਪਈਆ ਵੀ ਅਮਾਉਂਟ ਬਹੁਤ ਆ।
ਬਹੁਤ ਆ ਭਾਜੀ, ਛੋਟੀ ਗੱਡੀ ਆ ਜਾਂਦੀ ਆ ਆਲਟੋ ਵਰਗੀ।
ਠੀਕ ਹੈ ਜੀ। ਲਓ ਬਿਲਕੁਲ, ਹੁਣ ਆਪਾਂ ਆ ਗਏ ਚਿੱਟੀ, ਕਿਉਂਕਿ ਸਾਡੇ ਵੀ ਚਿੱਟੀ ਦੇ ਵੀ ਬਹੁਤ ਸ਼ੌਕੀਨ ਆ।
ਜੀ ਜੀ।
ਇਹ ਹੈਗੀ ਜੀ ਦੋ ਹਜ਼ਾਰ ਤੇਈ ਮਾਡਲ, ਫੋਰ ਬਾਈ ਫੋਰ ਮੈਨੂਅਲ ਗੇਅਰ 'ਚ।
ਹੂੰ ਠੀਕ ਹੈ।
ਠੀਕ ਹੈ ਜੀ। ਹੁਣ ਸਾਡੇ ਵੀਰ ਆਫ ਲੋਡਿੰਗ ਵਾਲੇ ਵੀ ਆ ਗਏ ਵੀ ਅਸੀਂ ਤਾਂ ਫੋਰ ਬਾਈ ਫੋਰ ਹੀ ਦਬਲਣੀ ਆ।
ਹੂੰ ਫੋਰ ਬਾਈ ਫੋਰ ਹੀ ਚਾਹੀਦੀ ਆ ਵਾਕਈ ਜੀ।
ਠੀਕ ਹੈ ਜੀ, ਕਿਉਂਕਿ ਇਹ ਚਿੱਕੜ 'ਚ ਜਾ ਕੇ ਫੋਰ ਬਾਈ ਫੋਰ ਹੀ ਤੇ ਗੇਅਰਾਂ ਵਾਲੀ ਹੀ ਕਾਮਯਾਬ ਆ, ਉੱਥੇ ਆਟੋਮੈਟਿਕ ਨਹੀਂ ਕਾਮਯਾਬ, ਕਿਉਂਕਿ ਜਦੋਂ ਮਾੜਾ ਤੇਜ਼ ਗੇਅਰ ਘੁੰਮੇ ਉਹਨਾਂ ਤੇ ਗੇਅਰ ਸ਼ਿਫਟ ਕਰੀ ਜਾਣੇ, ਤੇ ਇਹਦੇ ਵਿੱਚ ਜਿਹੜੇ ਲੋਡ ਹੈ ਉਹ ਸ਼ਿਫਟ ਕਰਾਂਗੇ ਆਪਣੇ ਹੱਥਾਂ ਨਾਲ।
ਹਾਂ, ਕੰਮ ਆਉਂਦੇ ਆ, ਬਿਲਕੁਲ ਜੀ, ਬਿਲਕੁਲ। ਨਹੀਂ ਕਾਮਯਾਬ ਕਰੀ ਜਾਣੇ। ਹਾਂ,
ਠੀਕ ਹੈ। ਇਹ ਕਾਰ ਚੱਲੀ ਆ ਜੀ ਸਿਰਫ ਤੀਹ ਹਜ਼ਾਰ
ਹੂੰ।
ਪਹਿਲੇ ਨਾਂ ਤੇ ਆ, ਸਾਰੀ ਓਰੀਜਨਲ ਦੀ ਲਿਖ ਕੇ ਗਾਰੰਟੀ ਮਿਲੂ, ਕੋਈ ਪੀਸ ਪੇਂਟ, ਮੀਟਰ ਬੈਕ ਹੋਵੇ, ਕਾਰ ਵਾਪਸ।
ਠੀਕ ਹੈ।
ਅੰਦਰ ਦੇਖੋ ਜੀ ਸਮਾਨ ਕਿੰਨਾ ਲੱਗਾ। ਸੀਟ ਕਵਰ ਲੈਦਰ ਦੇ, ਆਰਮਰੈਸਟ ਤਿੰਨ ਲੱਗੇ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਦੇ, ਸਟੀਅਰਿੰਗ ਕਵਰ ਲੱਗਾ, ਸੱਤਰ ਮੈਟ ਲੱਗੇ, ਹੋਰ ਵੀ ਮਾੜੀ ਮੋਟੀ ਜਿੱਦਾਂ ਡੋਰ ਵਾਈਜ਼ਰ ਲੱਗੇ, ਨਿੱਕੀ ਮੋਟੀ ਕਹਿਣ ਦਾ ਬਸ ਅਸੈਸਰੀ ਜੋ ਵੀ ਆ ਉਹ ਸਾਰੀ ਸਾਰੀ ਕੰਪਲੀਟ।
ਹੂੰ। ਆਹ ਲਾਈਟਾਂ ਲੱਗੀਆਂ ਭਾਜੀ ਉੱਪਰ।
ਦੇਖੋ ਲਾਈਟਾਂ ਲੱਗੀਆਂ, ਕੋਈ ਨਿੱਕੀ ਨਿੱਕੀ ਅਸੈਸਰੀ ਬਹੁਤ ਹੈ ਜੀ ਕਾਰ ਨੂੰ ਲੱਗੀ।
ਹੂੰ। ਹਾਂ,
ਇਹ ਨਿੱਕੀ ਮੋਟੀ ਅਸੈਸਰੀ ਲਾਉਂਦੇ ਲਾਉਂਦੇ ਆਪਾਂ ਰੁਪਈਆ ਪੰਜਾਹ ਹਜ਼ਾਰ ਖੁੱਲ ਜਾਂਦਾ।
ਖੁੱਲ ਜਾਂਦਾ।
ਠੀਕ ਹੈ। ਔਰ ਨੰਬਰ ਤੁਸੀਂ ਦੇਖ ਲਿਆ, ਪਹਿਲੇ ਨਾਂ ਤੇ ਕਾਰ ਇਸ ਟਾਈਮ ਲਗਭਗ ਸਤਾਰਾਂ ਲੱਖ ਦੀ ਕਾਰ ਸ਼ੋਰੂਮ 'ਚ, ਅਸੈਸਰੀ ਪਾ ਕੇ ਅਠਾਰਾਂ ਲੱਖ ਨੂੰ ਕਾਰ ਪੈ ਗਈ।
ਜੀ। ਹੂੰ। ਹੂੰ।
ਤੁਹਾਨੂੰ ਕਿੰਨੇ ਪੈਸੇ ਬਚਦੇ ਜੀ ਇਹਦੇ ਵਿੱਚੋਂ? ਚਾਰ ਲੱਖ ਦੇ ਕਰੀਬ।
ਹੂੰ। ਆਪਾਂ ਕਿੰਨੇ ਦੇ ਦਾਂਗੇ?
ਇਹ ਤੁਹਾਨੂੰ ਕਾਰ ਦੇ ਦਾਂਗੇ ਚੌਦਾਂ ਲੱਖ ਵੀਹ ਹਜ਼ਾਰ ਰੁਪਏ।
ਚੌਦਾਂ ਲੱਖ ਵੀਹ ਹਜ਼ਾਰ ਦੀ ਤੇਈ ਮਾਡਲ ਗੱਡੀ, ਫੋਰ ਬਾਈ ਫੋਰ ਮੈਨੂਅਲ ਮਿਲ ਜੂਗੀ ਬਾਈ।
ਤੇਈ ਮਾਡਲ ਮੈਨੂਅਲ ਜੀ, ਠੀਕ ਹੈ ਜੀ।
ਜੀ।
ਹੁਣ ਦੇਖੋ ਜੀ ਤੁਸੀਂ, ਕਾਲੀ ਆ ਗਈ।
ਅੱਗੇ ਆ ਗਈ ਕਾਲੀ ਗੱਡੀ। ਲੈ ਮਿੱਤਰਾ, ਪਹਿਲਾਂ ਨੰਬਰ ਚੈੱਕ ਕਰਾ, ਪੀ ਵੀ ਗਿਆਰਾਂ ਪਟਿਆਲਾ ਦਾ ਨੰਬਰ, ਡੀ ਈ ਨੌਂ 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 ਪੰਜ ਨੜਿੰਨਵੇਂ ਪਚਾਨਵੇਂ।
ਲਓ ਜੀ, ਹੁਣ ਆਪਾਂ ਪਟਿਆਲੇ ਚੱਲ ਚੱਲਦੇ ਰਾਜਾ ਦੀ ਨਗਰੀ 'ਚ।
ਹਾਂ
ਠੀਕ ਹੈ ਜੀ। ਨੰਬਰ ਦੇਖੋ ਕਿੰਨਾ ਪਿਆਰਾ ਲੱਗਾ, ਪੀ ਬੀ ਗਿਆਰਾਂ ਡੀ ਈ ਨੜਿੰਨਵੇਂ ਪਚਾਨਵੇਂ।
ਜੀ।
ਲਾਈਟਾਂ ਚੇਂਜ, ਗ੍ਰਿਲ ਵੀ ਚੇਂਜ।
ਜੀ। ਹਾਂਜੀ।
ਠੀਕ ਹੈ ਜੀ। ਹੁਣ ਆ ਜਾਓ ਜੀ ਅੰਦਰ।
ਲੈ ਮਿੱਤਰ।
ਅੰਦਰ ਇਹ ਤਕਰੀਬਨ ਮਾੜਾ ਮੋਟਾ ਅਸੈਸਰੀ ਅੰਦਰ ਵੀ ਲੱਗੀ ਆ ਜੀ, ਡੋਰ ਵਾਈਜ਼ਰ ਵੀ ਲੱਗੀ ਆ। ਠੀਕ ਹੈ ਜੀ। ਔਰ ਕਾਰ ਚੱਲੀ ਆ ਸਿਰਫ ਚੌਵੀ ਹਜ਼ਾਰ, ਫੋਰ ਬਾਈ ਟੂ, ਤੇਈ ਮਾਡਲ।
ਹੂੰ। ਚੌਵੀ ਹਜ਼ਾਰ, ਫੋਰ ਬਾਈ ਟੂ ਮੈਨੂਅਲ। ਠੀਕ ਹੈ ਜੀ।
ਠੀਕ ਹੈ ਜੀ। ਇਹ ਕਾਰ ਆਪਾਂ ਦੇ ਦਾਂਗੇ ਬਾਰਾਂ ਲੱਖ ਪੱਚੀ ਹਜ਼ਾਰ ਰੁਪਏ,
ਬਾਰਾਂ ਲੱਖ ਪੱਚੀ ਹਜ਼ਾਰ ਦੀ ਤੇਈ ਮਾਡਲ ਫੋਰ ਬਾਈ to,
ਤੇਈ model, four by two, black colour ਦੇ ਵਿੱਚ।
ਕਾਲੇ ਰੰਗ ਦੀ।
ਠੀਕ ਹੈ।
ਅੱਛਾ ਭਾਈ, ਡਾਊਨ ਪੇਮੈਂਟ ਦੱਸਿਓ ਜੀ।
ਡਾਊਨ ਪੇਮੈਂਟ ਦੋ ਲੱਖ ਰੁਪਏ ਜੀ।
ਦੋ ਲੱਖ ਲਿਆਓ ਜੀ, ਬਾਕੀ ਹੋ ਜਾਊਗਾ ਲੋਨ। ਅੱਗੇ ਫੇਰ ਚਿੱਟੇ ਰੰਗ ਦੇ ਵਿੱਚ।
ਉਹ ਤੁਹਾਡੀ ਖੁਸ਼ੀ, ਤੁਸੀਂ ਮੈਂ ਪੰਜ ਲੱਖ ਦੇਣਾ, ਉਹ ਉਹ ਪੱਕਾ ਨਹੀਂ ਵੀ ਅਸੀਂ ਕਹਾਂਗੇ ਦੋ ਹੀ ਦੇ ਦਿਓ।
ਹਾਂ ਹਾਂ ਹਾਂ, ਬਿਲਕੁਲ, ਚਾਹੇ ਸਾਰੇ ਹੀ ਦੇ ਦਿਓ ਬੰਦਾ, ਨਾ ਹੀ ਲੋਨ ਕਰਾਵੇ।
ਤੁਸੀਂ ਪੰਜ ਦੇਣਾ, ਚਾਰ ਦੇਣਾ, ਸੱਤ ਦੇਣਾ, ਸਾਰੇ ਹੀ ਦੇ ਦਿਓ। ਜ਼ਰੂਰੀ ਨਹੀਂ ਵੀ ਲੋਨ ਹੀ ਕਰਨਾ, ਉਹਦਾ ਆਪਾਂ ਆਪਸ਼ਨ ਦਿੰਦੇ ਆ ਵੀ ਗਾਹਕ ਕਈ ਕਹਿੰਦੇ ਤੁਸੀਂ ਲੋਨ ਦਾ ਹੀ ਕਿਉਂ ਕਹਿੰਦੇ ਆ, ਤਾਂ ਕਹਿੰਦਾ ਜੇ ਕਿਸੇ ਵੀਰ ਨੇ ਲੋਨ ਵੀ ਕਰਾਉਣਾ ਹੋ ਜਾਏਗਾ।
ਹਾਂ ਜੀ ਜੀ ਬਿਲਕੁਲ ਬਿਲਕੁਲ ਜੀ।
ਇਹਦੀ ਹੁਣ ਪਰਚੀ ਚੱਲ ਗਈ ਜੀ ਕਸਟਮਰ ਕੋ, ਡੀਲ ਹੋ ਰਹੀ ਆ, ਇਹ ਰੋਕ ਕੇ ਬੋਲਦੇ ਆਪਾਂ ਇਹਨੂੰ।
ਅੱਛਾ, ਇਹ ਸੋਲਡ, ਓਕੇ, ਠੀਕ ਹੈ, ਚਲੋ ਜੀ।
ਜੇ ਤਾਂ ਹੋ ਗਈ ਫਿਰ ਪਰਚੀ ਵਾਪਸ ਨਹੀਂ ਆਉਂਦੀ। ਜੇ ਸਾਡੇ ਇਹ ਜੀ ਜਿੱਦਾਂ ਇਸ ਤਰ੍ਹਾਂ ਹਰ ਕਾਰ 'ਚ ਇੱਕ ਪਰਚੀ ਲੱਗੀ ਹੁੰਦੀ ਆ, ਜਿਹ 'ਚ ਮਾਡਲ, ਰੇਟ, ਕਿਲੋਮੀਟਰ, ਕਿਹੜੀ ਕਾਰ ਆ, ਸਭ ਕੁਝ ਲਿਖਿਆ ਹੋਊਗਾ, ਓਨਰ ਕਿੰਨਵਾਂ, ਇਹ ਸਭ ਕੁਝ ਲਿਖਿਆ ਹੁੰਦਾ।
ਜੀ। ਹੂੰ ਹੂੰ
ਤਾਂ ਕਿ ਤੁਹਾਨੂੰ ਆਣ ਕੇ ਇਹ ਨਹੀਂ ਵੀ ਅਸੀਂ ਤੁਸੀਂ ਤੁਹਾਨੂੰ ਦੇਖਾਂਗੇ ਬਾਈ ਸੰਗਰੂਰ ਤੋਂ ਆਏ ਆ, ਕੋਈ ਨਹੀਂ ਦਸ ਹਜ਼ਾਰ ਵੱਧ ਬੋਲ ਕੇ ਦਸ ਹਜ਼ਾਰ ਘਟਾ ਦਿੰਦੇ ਆ, ਐਦਾਂ ਨਹੀਂ ਕਰਦੇ।
ਹਾਂ ਹੂੰ ਹੂੰ
ਹਰ ਕਾਰ ਦੇ ਉੱਤੇ ਸਾਡੀ ਦੋ ਸੌ ਤਿੰਨ ਸੌ ਕਾਰ ਦਾ ਸਭ ਦਾ ਰੇਟ ਲਿਖਿਆ ਆ, ਇਹਦੇ ਵਿੱਚੋਂ ਜੋ ਮਾਨਤਾਨ ਕਰਨਾ ਤੁਹਾਡਾ ਇਹ 'ਚੋਂ ਹੀ ਕਰਨਾ।
ਹੂੰ ਠੀਕ ਹੈ।
ਠੀਕ ਹੈ ਜੀ। ਹੁਣ ਇਹ ਕਾਰ ਹੈਗੀ ਜੀ ਦੋ ਹਜ਼ਾਰ ਬਾਈ ਮਾਡਲ, ਫੋਰ ਬਾਈ ਫੋਰ ਮੈਨੂਅਲ, ਕਾਰ ਚੱਲੀ ਅਠਵੰਜਾ ਹਜ਼ਾਰ, ਓਨਰ ਪਹਿਲਾ, ਅਸੈਸਰੀ ਦੇਖੋ ਸਾਰੀ ਲਿਖੀ ਹੈ ਵੀ ਕੀ ਕੀ ਅਸੈਸਰੀ ਲੱਗੀ ਉਹ ਵੀ ਲਿਖਿਆ ਹੋਊਗਾ ਨਾਲ,
ਹੂੰ ਠੀਕ ਹੈ ਜੀ। ਜੀ। ਹੂੰ ਸੱਤਰ ਮੈਟ, ਆਰਮ ਰੈਸਟ।
ਸਭ ਕੁਝ ਲਿਖਿਆ।
ਹਾਂ
ਇਹਨਾਂ ਇਹ ਲਿਖਣ ਦਾ ਕੀ ਹੈ ਵੀ ਤੁਹਾਨੂੰ ਜਦੋਂ ਵੀ ਤੁਸੀਂ ਪਰਚੀ ਚੱਕੋਗੇ ਤੁਹਾਨੂੰ ਇਹ ਪੇਪਰ ਸਾਡੇ ਦੇਖਣ ਦੀ ਲੋੜ ਨਹੀਂ ਪਊਗੀ, ਸਾਰਾ ਇਹ 'ਚ ਹੀ ਲਿਖਿਆ ਜੋ ਜੋ ਪੇਪਰ ਹੈਗੇ, ਕਿਹੜੇ ਸਾਲ ਤੱਕ ਇੰਸ਼ੋਰ ਹੈ।
ਹਾਂ, ਟੋਟਲੀ
ਦੇਖੋ ਉੱਨੀ ਚਾਰ ਛੱਬੀ ਤੱਕ ਫੁੱਲ ਇੰਸ਼ੋਰ।
ਠੀਕ ਹੈ।
ਜੇ ਥਰਡ ਪਾਰਟੀ ਹੁੰਦੇ ਟੀਪੀ ਤੇ ਲਿਖਿਆ ਹੋਣਾ ਸੀ।
ਹਾਂ,
ਇਹੀ ਚੀਜ਼ ਦਾ ਫਰਕ ਆ। ਇਹ ਕਾਰ ਤੁਹਾਨੂੰ ਉਦਾਂ ਅਸੀਂ ਤੇਰਾਂ ਪੈਂਤੀ ਰੇਟ ਰੱਖਿਆ, ਤੇਰਾਂ ਲੱਖ ਰੁਪਏ ਦੀ ਕਾਰ ਦੇ।
ਤੇਰਾਂ ਲੱਖ ਦੀ ਗੱਡੀ ਮਿਲ ਜੂ ਬਾਈ ਜੀ। ਲਓ ਦਿਖਾ ਮਿੱਤਰਾ।
ਦੋਨੋਂ ਚਾਬੀਆਂ ਆ ਦੇਖੋ, ਨਾਲ ਇਦਾਂ ਪਈਆਂ ਹੁੰਦੀਆਂ ਚਾਬੀਆਂ ਦੋਨੋਂ ਤੇ ਦੋਨੋਂ ਹੀ ਨਾਲ ਵਿੱਚੇ ਪਈਆਂ ਜੀ।
ਹੂੰ ਚਾਬੀਆਂ ਗੱਡੀ ਦੇ ਵਿੱਚ ਹੀ ਪਈਆਂ ਹੁੰਦੀਆਂ। ਲਓ ਜੀ, ਕਰੋ ਚੈੱਕ।
ਇਹਦੇ ਵਿੱਚ ਦੇਖੋ, ਜਿੱਦਾਂ ਆਰਮਰੈਸਟ ਪਰਚੀ ਤੇ ਲਿਖਿਆ ਸਲਿੱਪ ਤੇ ਆਰਮਰੈਸਟ ਤਿੰਨ ਲੱਗੇ ਜੀ, ਇੱਕ ਦੋ ਤਿੰਨ, ਸੱਤਰ ਮੈਟ ਲੱਗੇ।
ਹਾਂਜੀ ਹਾਂ ਜੀ,
ਠੀਕ ਹੈ, ਇਹ ਇਹਦਾ ਅਸੈਸਰੀ ਸਾਰੀ ਲਿਖੀ ਹੁੰਦੀ।
ਠੀਕ ਹੈ ਭਾਜੀ।
ਹਾਂਜੀ,
ਲਓ ਜੀ, ਅਗਲੀ ਥਾਰ ਦੇ ਪਹਿਲਾਂ ਅਲਾਏ ਚੈੱਕ ਕਰੋ। ਦਿਖਾ ਬਾਈ ਅਲਾਏ ਨੇੜੇ ਕਰਕੇ, ਬਹੁਤ ਸੋਹਣੇ ਅਲਾਏ ਲੱਗੇ ਹੋਏ ਨੇ। ਦੱਸਿਓ ਭਾਜੀ ਗੱਡੀ ਬਾਰੇ।
ਦੋ ਹਜ਼ਾਰ ਤੇਈ ਮਾਡਲ ਜੀ, ਔਰ ਨੰਬਰ ਵੀ ਦੇਖੋ ਕਿੰਨਾ ਪਿਆਰਾ ਲੱਗਾ, ਪੀ ਬੀ ਗਿਆਰਾਂ ਡੀ ਈ ਛਪੰਜਾ ਪਚਵੰਜਾ।
ਜੀ। ਹੂੰ ਛਪੰਜਾ ਪਚਵੰਜਾ, ਕੀ ਬਾਤ ਹੈ।
ਜੇ ਕਿਤੇ ਉਲਟ ਲੱਗਾ ਹੁੰਦਾ ਫਿਰ ਤਾਂ ਬਹੁਤਾ ਵਧੀਆ ਹੋ ਜਾਣਾ ਸੀ।
ਹਾਂ
ਦੋ ਹਜ਼ਾਰ ਤੇਈ ਮਾਡਲ ਹੈ ਜੀ, ਸਿਰਫ ਪੰਦਰਾਂ ਹਜ਼ਾਰ ਕਿਲੋਮੀਟਰ ਕਾਰ ਚੱਲੀ
ਠੀਕ ਹੈ।
ਔਰ ਅਲਾਈ ਟਾਇਰ ਲੱਗਿਆ ਜੀ, ਸੀਟ ਕਵਰ ਵਧੀਆ ਲੱਗੇ ਅੰਦਰ,
ਹੂੰ
ਇਹਦੇ ਵੀ ਬਕਟ ਫਿਟਿੰਗ ਸੀਟ ਕਵਰ ਲੱਗੇ ਆ।
ਲਓ ਜੀ,
ਔਰ ਕਾਰ ਚੱਲੀ ਆ ਸਿਰਫ ਪੰਦਰਾਂ ਹਜ਼ਾਰ ਕਿਲੋਮੀਟਰ, ਨਾ ਨਾਮ ਪਹਿਲੇ।
ਤੇਈ ਮਾਡਲ, ਪੰਦਰਾਂ ਹਜ਼ਾਰ ਚੱਲੀ। ਹਾਂਜੀ,
ਠੀਕ ਹੈ ਜੀ, ਇਹ ਕਾਰ ਤੁਹਾਨੂੰ ਦੇ ਦਾਂਗੇ ਗਿਆਰਾਂ ਲੱਖ ਸੱਤਰ ਹਜ਼ਾਰ ਰੁਪਏ ਦੀ, ਗਿਆਰਾਂ ਲੱਖ ਸੱਤਰ ਹਜ਼ਾਰ ਦੀ,
ਗਿਆਰਾਂ ਲੱਖ ਸੱਤਰ ਹਜ਼ਾਰ ਦੀ ਤੇਈ ਮਾਡਲ ਥਾਰ, ਉਹ ਵੀ ਐਕਸਟਰਾ ਲਾਈਟ ਚੈੱਕ ਕਰੋ ਕਿੰਨੇ ਜ਼ਬਰਦਸਤ।
ਡੀਜ਼ਲ ਵਰਜਨ ਚ। ਕਿਤੇ ਇਹ ਨਾ ਕਹਿ ਦਿਓ ਪੈਟਰੋਲ ਚ ਭਰਾਵਾ, ਡੀਜ਼ਲ ਚ ਆ, ਡੀਜ਼ਲ ਚ ਆ।
ਪੈਟਰੋਲ ਵਾਲੀ ਨਹੀਂ ਹੈਗੀ, ਡੀਜ਼ਲ ਦੀ ਕਾਰ ਹੈ। ਹਾਂ, ਤੇ ਭਾਜੀ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ ਚਾਹੀਦੀ ਆ? ਇੱਕ ਸੱਤਰ, ਮੈਂ ਨਾ ਇੱਕ ਸੱਤਰ ਉੱਪਰ ਕਰਾ ਦਿੰਦੇ ਆ, ਬਾਕੀ ਲੋਨ ਹੋ ਜਾਊਗਾ।
ਇਹਦੇ ਵਾਸਤੇ ਵੀ ਉਹੀ ਤੇ ਡੇਢ ਦੋ ਲੱਖ ਰੁਪਏ ਦੇ ਦਿਓ ਜੀ, ਦੇ ਦਿਓ, ਕੋਈ ਨਹੀਂ, ਕਰ ਦਾਂਗੇ, ਕਰ ਦਾਂਗੇ ਜੀ, ਕਰ ਦਾਂਗੇ।
ਠੀਕ ਹੈ ਜੀ। ਤੇ ਆਹ ਮੈਨੂੰ ਲੱਗਦਾ ਨਵੀਂ ਆ ਗਈ ਆ ਵੀ, ਹਨਾ?
ਇਹ ਨਵੀਂ ਹੈ ਜੀ, ਫਰੈਸ਼ ਆ, ਜ਼ੀਰੋ ਮੀਟਰ ਦੀ ਆ।
ਇਹ ਜ਼ੀਰੋ ਮੀਟਰ ਆ।
ਇਹ ਵੀ ਸਾਡੇ ਵੀਰ ਆਈ ਆ ਕਿਸੇ ਦੀ, ਉਹ ਵੀ ਜਾ ਰਹੀ ਉਹਨਾਂ ਨਾਲ।
ਹੂੰ ਠੀਕ ਹੈ। ਤੇ ਇਹ ਡਿਲੀਵਰੀ ਦੇਣ ਵਾਸਤੇ ਬਈ ਜਾ ਰਹੀ ਹੈ ਗੱਡੀ, ਤੇ ਤੁਸੀਂ ਵੀ ਆਪ ਲੈਣਾ ਚਾਹੁੰਦੇ ਹੋ ਨਵੀਂ ਤਾਂ ਵੀ ਕੰਟੈਕਟ ਕਰ ਸਕਦੇ ਹੋ।
ਹਾਂ,
ਤੇ ਅਗਲੀ ਗੱਡੀ ਭਾਜੀ?
ਇਹ ਆ ਗਈ ਜੀ ਦੋ ਹਜ਼ਾਰ ਚੌਵੀ ਮਾਡਲ, four by four automatic diesel.
ਹੂੰ Top model.
ਬਿਲਕੁਲ ਜੀ, ਨੰਬਰ ਤੋਂ ਇਹਦਾ ਵੀ ਸਟਾਰਟ ਕਰ ਲੈਣੇ ਜੀ, ਪੀ ਬੀ ਸੱਤ ਬੀ ਏ ਸਤਾਸੀ ਸਤਾਸੀ।
ਹੂੰ ਸਤਾਸੀ ਸਤਾਸੀ।
ਠੀਕ ਹੈ ਜੀ, ਨੰਬਰ ਨਾਲ ਕੋਈ ਨੰਬਰ ਲੱਥਣਾ ਨਹੀਂ।
ਹਾਂ ਜੀ, ਠੀਕ ਹੈ।
ਠੀਕ ਹੈ ਜੀ, ਗ੍ਰਿਲ ਚੇਂਜ ਹੈ ਜੀ।
ਹਾਂ
ਠੀਕ ਹੈ, ਉਸ ਤੋਂ ਬਾਅਦ ਆ ਜਾਓ ਜੀ ਅੰਦਰ। ਹੁਣ ਇਹਦੇ ਵੀ automatic gear, bucket fitting seat cover, ਸੱਤਰ ਮੈਟ
ਹੂੰ ਜੀ,
ਤੇ ਤਿੰਨ ਆਰਮਰੈਸਟ ਲੱਗੇ ਵਧੀਆ ਜੀ ਇਹਨੂੰ।
ਤਿੰਨ ਆਰਮ ਰੈਸਟ ਲੱਗੇ ਆ।
ਹਾਂਜੀ, ਫੋਰ ਬਾਈ ਫੋਰ ਆਟੋਮੈਟਿਕ,
ਠੀਕ ਹੈ ਜੀ। ਫੋਰ ਬਾਈ ਫੋਰ ਆਟੋਮੈਟਿਕ ਦੇ ਵਿੱਚ, ਡੀਜ਼ਲ।
ਆਟੋਮੈਟਿਕ ਦੇ ਵਿੱਚ ਡੀਜ਼ਲ ਵਰਜਨ ਚ, ਔਰ ਕਾਰ ਦੇ ਇੱਕ ਕਲਮ ਵੀ ਕਿਤੇ ਲੱਗੀ ਲੱਭ ਜਾਏ ਤੇ ਕਾਰ ਵਾਪਸ।
ਠੀਕ ਹੈ ਜੀ। ਹੂੰ ਪੈਸੇ ਵਾਪਸ।
ਠੀਕ ਹੈ ਜੀ, ਇਹ ਕਾਰ ਦੇ ਦਾਂਗੇ ਸਤਾਰਾਂ ਲੱਖ ਰੁਪਏ ਦੀ।
ਸਤਾਰਾਂ ਲੱਖ ਦੀ ਗੱਡੀ ਮਿਲ ਜੂ ਤੇ ਦੋ ਢਾਈ ਲੱਖ ਰੁਪਏ ਡਾਊਨ ਪੇਮੈਂਟ।
ਹਾਂਜੀ, ਦੇ ਦਿਓ ਜੀ, ਇਹਦਾ ਵੀ ਕਰ ਦਾਂਗੇ ਲੋਨ।
ਠੀਕ ਹੈ ਜੀ। ਤੇ ਅਗਲੀ ਥਾਰ ਤੇ ਆ ਜਾ ਮਿੱਤਰਾ, ਦੱਸਿਓ ਭਾਜੀ।
ਇਹ ਸਰ ਹੈਗੀ ਹੈ ਜੀ ਦੋ ਹਜ਼ਾਰ ਤੇਈ ਮਾਡਲ,
ਹੂੰ
ਫੋਰ ਬਾਈ ਟੂ, ਔਰ ਅਲਾਈ ਟਾਇਰ ਪਹਿਲਾਂ ਦੇਖੋ ਜੀ ਕਿੰਨੇ ਪਿਆਰੇ ਲੱਗੇ ਕਾਰ।
ਜੀ,
ਰੰਗ ਵੀ ਕਾਲਾ ਤੇ ਲਾਈਟਰ ਵੀ ਕਾਲਾ।
ਬਿਲਕੁਲ। ਦੋ ਹਜ਼ਾਰ ਤੇਈ ਮਾਡਲ, ਫੋਰ ਬਾਈ ਟੂ।
ਔਰ ਇਹਦਾ ਵੀ ਆਪਾਂ ਅੱਗੇ ਫਰੰਟ ਤੋਂ ਦਿਖਾਉਣੇ ਜੀ, ਆਜੋ।
ਚੱਲੀ ਸਿਰਫ ਤੇਰਾਂ ਹਜ਼ਾਰ ਹੀ ਹੈ।
ਤੇਰਾਂ ਹਜ਼ਾਰ ਕਿਲੋਮੀਟਰ ਕਾਰ ਚੱਲੀ।
ਹੂੰ
ਔਰ ਲਾਈਟਾਂ ਦੇਖੋ ਕਿੰਨੀਆਂ ਮਹਿੰਗੀਆਂ ਲੱਗੀਆਂ।
ਵਾਕਈ ਲਾਈਟਿੰਗ ਬਹੁਤ ਡਬਲ ਪ੍ਰੋਜੈਕਟਰ ਆ ਭਾਜੀ ਲਾਈਟਾਂ 'ਚ ਹੈ।
ਗ੍ਰਿਲ ਵਧੀਆ ਲੱਗੀ। ਬਿਲਕੁਲ ਜੀ, ਲਾਈਟਾਂ, ਗ੍ਰਿਲ ਔਰ ਨੰਬਰ ਲੱਗਾ ਜੇ ਪੀ ਬੀ ਪੈਂਤੀ A P ਉਨੱਤੀ ਉੱਨੀ।
ਉਨੱਤੀ ਉੱਨੀ।
ਠੀਕ ਹੈ ਜੀ।
ਜੀ।
ਵਾਧਾ ਨੰਬਰ ਕਹਿ ਸਕਦੇ ਇਹਨੂੰ ਆਪਾਂ।
ਹਾਂ
ਤਿੰਨ ਆਰਮਰੈਸਟ ਲੱਗੇ ਇਹਦੇ ਵਿੱਚ ਵੀ ਜੀ।
ਜੀ।
ਠੀਕ ਹੈ ਜੀ।
ਠੀਕ ਹੈ।
ਡੋਰ ਵਾਈਜ਼ਰ ਵੀ ਲੱਗਿਆ ਜੀ।
ਹੂੰ
ਕਹਿਣ ਦਾ ਭਾਵ ਵੀ ਜੋ ਅਸੈਸਰੀ ਚਾਹੀਦੀ ਆ ਕਾਰ ਨੂੰ, ਫੁੱਲ ਲੱਗੀ ਆ।
ਕੁਝ ਵੀ ਐਕਸਟਰਾ ਲਵਾਉਣ ਦੀ ਲੋੜ ਨਹੀਂ।
ਨਾ ਜੀ ਨਾ, ਬਿਲਕੁਲ।
ਠੀਕ ਹੈ।
ਔਰ ਨਵੀਂ ਨਕੋਰ ਕਾਰ ਆ, ਪੰਜੇ ਹੀ ਅਲਾਏ ਲੱਗੇ ਆ।
ਹੂੰ
ਤਕਰੀਬਨ ਨਹੀਂ ਤਾਂ ਚਾਰ ਅਲਾਏ ਬੰਦਾ ਲਵਾਉਂਦਾ, ਪੰਜੇ ਇਹਨੂੰ ਅਲਾਏ ਲੱਗੇ ਆ ਜੀ।
ਠੀਕ ਹੈ ਜੀ।
ਔਰ ਇਹ ਆਪਾਂ ਨੇ ਵੀਰਾਂ ਨੂੰ ਆਪਾਂ ਕਾਰ ਦੇ ਦਾਂਗੇ, ਸਿਰਫ ਤੇਰਾਂ ਹਜ਼ਾਰ ਕਿਲੋਮੀਟਰ ਚੱਲੀ ਕਾਰ, ਸਿਰਫ ਚੌਦਾਂ ਲੱਖ ਰੁਪਏ ਦੀ, ਫੋਰ ਬਾਈ ਫੋਰ ਮੈਨੂਅਲ।
ਫੋਰ ਬਾਈ ਫੋਰ ਮੈਨੂਅਲ, ਚੌਦਾਂ ਲੱਖ ਦੀ ਗੱਡੀ ਮਿਲ ਜੂ।
ਡੀਜ਼ਲ ਵਰਜਨ ਦੇ ਵਿੱਚ, ਤੇ ਸਮਾਨ ਜਿਹੜਾ ਡੇਢ ਦੋ ਲੱਖ ਦਾ ਨਾਲ ਆ, ਉਹ ਤੁਹਾਡਾ ਹੀ ਆ।
ਠੀਕ ਹੈ, ਤੇ ਦੋ ਢਾਈ ਲੱਖ ਡਾਊਨ ਪੇਮੈਂਟ, ਬਾਕੀ ਹੋ ਅੱਗੇ ਆ ਗਈ ਬਾਈ ਜੀ ਗ੍ਰੇ ਕਲਰ ਦੇ ਵਿੱਚ ਥਾਰ।
ਦੇ ਦਿਓ ਜੀ, ਇੰਨੇ ਨਾਲ ਸਾਰ ਲਾਂਗੇ ਜੀ। ਗ੍ਰੇ ਕਲਰ ਦੇ ਵਿੱਚ, ਨੰਬਰ ਦੇਖ ਲਓ ਜੀ, ਪੀ ਬੀ ਛਿਆਸੀ ਉਨੱਤੀ ਸਤਾਸੀ।
ਹੂੰ ਹੂੰ ਲਾਈਟਾਂ ਭਾਜੀ ਇਹ ਵੀ ਸੋਹਣੀਆਂ ਨੇ।
ਠੀਕ ਹੈ ਜੀ, ਗ੍ਰਿਲ ਵੀ ਚੇਂਜ ਹੈ ਜੀ, ਲਾਈਟਾਂ ਵੀ ਚੇਂਜ ਹੈ ਜੀ, ਨੰਬਰ ਵੀ ਪਿਆਰਾ ਲੱਗਾ ਜੀ।
ਹਾਂ
ਔਰ ਕਾਰ ਚੱਲੀ ਹੈ ਸਿਰਫ ਪੱਚੀ ਹਜ਼ਾਰ ਕਿਲੋਮੀਟਰ।
ਪੱਚੀ ਹਜ਼ਾਰ?
ਸਿਰਫ ਪੱਚੀ ਹਜ਼ਾਰ।
ਠੀਕ ਹੈ ਜੀ।
ਔਰ ਅੰਦਰ ਇਹਦੇ ਵੀ ਸੱਤਰ ਮੈਟ, ਤਿੰਨ ਆਰਮਰੈਸਟ।
ਹੂੰ
ਇਹ ਤਿੰਨ ਆਰਮਰੈਸਟ ਹੀ ਤੀਹ ਹਜ਼ਾਰ ਰੁਪਏ ਦੇ ਕੰਪਨੀ ਚ ਲੱਗਦੇ ਜੀ।
ਠੀਕ ਹੈ।
ਹਾਂਜੀ।
ਤੇ ਕਿੰਨੀ ਦੇ ਦਾਂਗੇ ਭਾਜੀ ਗੱਡੀ?
ਫੋਰ ਬਾਈ ਟੂ, ਪਹਿਲੇ ਨਾਂ ਤੇ, ਸਾਰੀ bumper to bumper full car original.
ਜੀ।
ਇਹ ਤੁਹਾਨੂੰ ਕਾਰ ਦੇ ਦਾਂਗੇ ਤੇਰਾਂ ਲੱਖ ਪੱਚੀ ਹਜ਼ਾਰ।
ਤੇਰਾਂ ਲੱਖ ਪੱਚੀ ਹਜ਼ਾਰ।
ਤੇਰਾਂ ਲੱਖ ਪੱਚੀ ਹਜ਼ਾਰ।
ਲਓ ਮਿੱਤਰੋ, ਇਹਨਾਂ 'ਚ ਕੋਈ ਵੀ ਥਾਰ ਲੈਣੀ ਆ, Bhandari car bazar bhogpur ਆ ਜਾਓ। ਫਾਈਨਾਂਸ ਦੇ ਆਫਰ ਤੁਹਾਨੂੰ ਦੱਸਤੇ, ਬਹੁਤ ਵਧੀਆ ਚੱਲ ਰਹੇ ਨੇ ਦੀਵਾਲੀ ਦੇ ਕਰਕੇ, ਤੇ ਇਸ ਤੋਂ ਬਾਅਦ ਵੀ ਚੱਲਦੇ ਰਹਿਣਗੇ, ਹਨਾ ਭਾਜੀ?
ਬਿਲਕੁਲ ਜੀ।
ਤੇ ਜਿਹੜਾ ਬੰਦਾ ਆਪਣੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਕੇ ਆਊ, ਉਹਨੂੰ ਵੱਖਰਾ ਵਧੀਆ ਰਿਗਾਰਡ ਕੀਤਾ ਜਾਊਗਾ। ਸੋ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ, ਕਰ ਦਿਓ ਸ਼ੇਅਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।